ਵਿਕਰਮਜੀਤ majithia ਜੇਲ੍ਹ ਦੇ ਵਿੱਚ ਬੰਦ ਹੈ ਤੇ ਗਨੀਵ ਕੌਰ majithia ਪੂਰੀ ਤਰ੍ਹਾਂ ਦੇ ਨਾਲ ਕੋਸ਼ਿਸ਼ ਕਰ ਰਹੀ ਹੈ ਕਿ ਕਿਵੇਂ ਨਾ ਕਿਵੇਂ ਆਪਣੇ ਜਿਹੜਾ ਘਰ ਵਾਲਾ ਉਸ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਲਿਆਂਦਾ ਜਾਵੇ। ਸਰਕਾਰ ਨੇ ਮਜੀਠੀਏ ਨੂੰ ਜੇਲ੍ਹ ਦੇ ਵਿੱਚ ਬੰਦ ਕਰਕੇ ਉਸ ਦੇ ਖਿਲਾਫ ਕੰਪੇਨ ਸ਼ੁਰੂ ਕੀਤੀ। ਉਸ ਦਾ ਵੀ ਸਭ ਤੋਂ ਪਹਿਲਾਂ ਜਵਾਬ ਦਿੱਤੇ ਗਨੀਵ ਕੌਰ majithia, ਮੌਜੂਦਾ ਐਮਐਲਏ ਹਲਕਾ ਮਜੀਠਾ ਨੇ। ਵਿਕਰਮਜੀਤ majithia ਉਹ ਨਾਮ ਆ ਜਿਹਦੇ ਇਰਦ ਗਿਰਦ ਪੰਜਾਬ ਦੀ ਰਾਜਨੀਤੀ ਪਿਛਲੇ 30 ਦਿਨਾਂ ਤੋਂ ਪੂਰੀ ਤਰ੍ਹਾਂ ਦੇ ਨਾਲ ਘੁੰਮ ਰਹੀ ਆ। ਮੁੱਦੇ ਪੰਜਾਬ 'ਚ ਹੋਰ ਵੀ ਬਹੁਤ ਆ, ਲੈਂਡ ਸੀਲਿੰਗ ਦਾ ਮੁੱਦਾ, ਕਰਪਸ਼ਨ ਦਾ ਮੁੱਦਾ, ਬੇਰੁਜ਼ਗਾਰੀ ਦਾ ਮੁੱਦਾ, ਪਰ ਅੱਜ ਛਾਇਆ ਹੋਇਆ ਸਭ ਤੋਂ ਉੱਤੇ ਸਾਰੇ ਮੁੱਦਿਆਂ ਨੂੰ ਦਬਾ ਰਿਹਾ ਵਿਕਰਮਜੀਤ ਮਜੀਠੇ ਦਾ ਮੁੱਦਾ। ਕੋਈ ਸਮਾਂ ਸੀ ਪ੍ਰਕਾਸ਼ ਸਿੰਘ ਬਾਦਲ ਦੇ ਇਰਦ ਗਿਰਦ ਰਾਜਨੀਤੀ ਘੁੰਮਦੀ ਸੀ, ਕੋਈ ਸਮਾਂ ਸੀ ਕੈਪਟਨ ਅਮਰਿੰਦਰ ਸਿੰਘ ਦੇ ਇਰਦ ਗਿਰਦ ਰਾਜਨੀਤੀ ਘੁੰਮਦੀ ਸੀ, ਕੋਈ ਸਮਾਂ ਸੀ ਗੁਰਚਰਨ ਸਿੰਘ ਟੌਹੜੇ ਦੇ ਇਰਦ ਗਿਰਦ ਰਾਜਨੀਤੀ ਘੁੰਮਦੀ ਸੀ। ਕਿ ਵਿਕਰਮਜੀਤ ਮਜੀਠਾ ਐਡਾ ਵੱਡਾ ਚਿਹਰਾ ਹੋ ਗਿਆ ਕਿ ਅੱਜ ਸਾਰੀ ਰਾਜਨੀਤੀ ਵਿਕਰਮਜੀਤ ਮਜੀਠੇ ਦੇ ਪੰਜਾਬ ਦੀ ਰਾਜਨੀਤੀ ਜਿਹੜੀ ਇਰਦ ਗਿਰਦ ਘੁੰਮ ਰਹੀ ਹੈ। ਗੱਲ 2007 ਤੋਂ ਸ਼ੁਰੂ ਹੁੰਦੀ ਹੈ ਜਦੋਂ ਮਜੀਠਾ ਰਾਜਨੀਤੀ ਦੇ ਵਿੱਚ ਆਉਂਦਾ। 2012 ਤੋਂ ਬਾਅਦ ਉਹਦਾ ਨਾਮ ਉਛਾਲਿਆ ਜਾਂਦਾ। ਜੋ ਵੀ ਪੰਜਾਬ ਦੇ ਵਿੱਚ ਮਾੜਾ ਚੰਗਾ ਕੰਮ ਹੁੰਦਾ, ਨਾਮ ਲੱਗਦਾ ਵਿਕਰਮਜੀਤ ਮਜੀਠੇ ਦਾ। ਚਾਹੇ ਕੋਈ ਰੇਤਾ ਬਜਰੀ ਦਾ ਕਾਰੋਬਾਰ ਹੋਵੇ ਤੇ ਚਾਹੇ ਨਸ਼ਿਆਂ ਦਾ ਕਾਰੋਬਾਰ ਹੋਵੇ। ਜਦੋਂ ਭੋਲਾ ਡੀਐਸਪੀ ਨੂੰ ਫੜਿਆ ਸੀ, ਉਦੋਂ ਨਾਮ ਉੱਭਰ ਕੇ ਸਾਹਮਣੇ ਆਇਆ ਸੀ। ਹੁਣ bhagwantmaan ਦਾ ਨਿੱਜੀ ਟਸਲ ਪੈ ਗਈ ਸੀ ਵਿਕਰਮਜੀਤ ਮਜੀਠੇ ਦੇ ਨਾਲ, ਇੱਕ ਦੂਜੇ ਦੇ ਪਰਿਵਾਰ ਵੀ ਵਿੱਚ ਘੜੀਸ ਲਏ ਸੀ। bhagwantmaan ਨੇ ਤਾਂ ਪੰਜਾਬ ਦੇ ਸਦਨ ਦੇ ਵਿੱਚ ਖੜ ਕੇ ਬੀਬਾ ਗਨੀਵ ਕੌਰ ਮਜੀਠਾ, ਮੌਜੂਦਾ ਐਮਐਲਏ ਮਜੀਠਾ ਦੀ ਨਕਲ ਉਤਾਰਤੀ ਸੀ, ਪਰ ਕਦੇ ਗਨੀਵ ਕੌਰ ਮਜੀਠੇ ਦੇ ਆਪਣੀ ਜਿਹੜੀ ਭਾਸ਼ਾ ਉਸ ਦੇ ਵਿੱਚ ਗਿਰਾਵਟ ਨਹੀਂ ਆਈ। ਉਹਨਾਂ ਨੇ ਹਮੇਸ਼ਾ ਭਰਾ ਦਾ ਦਰਜਾ ਦਿੱਤਾ bhagwantmaan ਨੂੰ, CM ਸਾਹਿਬ ਕਹਿ ਕੇ ਸੰਬੋਧਨ ਕੀਤਾ। ਮੁੱਖ ਮੰਤਰੀ ਦੀ ਵੀ ਇੱਕ ਵਾਰ ਜਿਹੜੀ ਸਦਨ ਦੇ ਵਿੱਚ ਗਰਮੋ ਗਰਮੀ ਦੇ ਵਿੱਚ ਜੋ ਗੱਲ ਹੋ ਗਈ ਹੋ ਗਈ, ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਵੀ ਕਦੇ ਵਿਕਰਮਜੀਤ ਮਜੀਠਾ ਦੀ ਧਰਮ ਪਤਨੀ ਦੇ ਉੱਤੇ ਕੋਈ ਐਲੀਗੇਸ਼ਨ ਨਹੀਂ ਲਾਈ। ਇੱਥੋਂ ਤੱਕ ਕਿ ਜਦੋਂ ਸਦਨ ਦੇ ਵਿੱਚ ਪਹਿਲੀ ਦਫਾ ਗਨੀਵ ਕੌਰ ਮਜੀਠਾ ਜੀ ਆਏ ਤੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ, ਤੁਸੀਂ ਨਵੇਂ ਆ, ਤੁਹਾਨੂੰ ਕੋਈ ਟੋਕਾ ਟੋਕ ਨਹੀਂ ਕਰੂਗਾ, ਜੇਕਰ ਤੁਹਾਡਾ ਕੋਈ ਸਵਾਲ ਆ ਤੁਸੀਂ ਆਪਣਾ ਸਵਾਲ ਬੇਝਿਜਕ ਹੋ ਕੇ ਪੁੱਛੋ। ਤੇ ਉਹਨਾਂ ਨੇ ਪੁੱਛਿਆ ਵੀ।
ਪਰ ਹੁਣ ਜਿਹੜਾ ਦੋਹਾਂ ਦੇ ਰਿਸ਼ਤੇ ਦੇ ਵਿੱਚ, ਵਿਕਰਮਜੀਤ majithia ਤੇ ਮੁੱਖ ਮੰਤਰੀ CM bhagwantmaan ਦੇ ਰਿਸ਼ਤੇ ਦੇ ਵਿੱਚ ਕਾਫੀ ਜ਼ਿਆਦੇ ਕੜੱਤਣ ਆ ਗਈ ਸੀ। ਪਰ ਰੱਖੜੀ ਦਾ ਤਿਉਹਾਰ ਆ, ਪਿਆਰ ਦਾ ਤਿਉਹਾਰ ਆ, ਭੈਣਾਂ ਭਰਾਵਾਂ ਦਾ ਤਿਉਹਾਰ ਆ, ਜਿਸ ਦੇ ਨਾਲ ਭੈਣਾਂ ਭਰਾਵਾਂ ਦਾ ਜਿਹੜਾ ਰਿਸ਼ਤਾ ਮਜ਼ਬੂਤ ਹੁੰਦਾ। ਇੱਕ ਭਰਾ ਆਪਣੀ ਭੈਣ ਨੂੰ ਕਹਿੰਦਾ ਕਿ ਜੇਕਰ ਤੇਰੇ ਉੱਤੇ ਕੋਈ ਆਫਤ ਆਵੇ ਤੇ ਉਹ ਚਟਾਨ ਵਾਂਗ ਖੜੇਗਾ, ਪਰ ਜੇਕਰ ਆਫਤ ਹੀ ਭਰਾ ਕਰਕੇ ਆਈ ਹੋਵੇ ਤੇ ਫੇਰ ਚਟਾਨ ਕੌਣ ਬਣ ਕੇ ਖੜੇਗਾ? ਗੱਲ ਉੱਠੀ ਸਦਨ ਦੇ ਵਿੱਚ, ਜਦੋਂ ਵੀ ਮੁੱਖ ਮੰਤਰੀ ਗਨੀਵ ਕੌਰ majithia ਨੂੰ ਮਿਲਦੇ ਆ, ਉਹ ਕਹਿੰਦੇ ਆ ਕਿ ਮੇਰੀ ਛੋਟੀ ਭੈਣ ਆ। ਸਿਆਸੀ ਭਾਵੇਂ ਜਿੰਨਾ ਮਰਜ਼ੀ ਵਿਰੋਧ ਹੋਵੇ ਤੇ ਹੋਣਾ ਵੀ ਚਾਹੀਦਾ, ਭੈਣ ਭਰਾ ਦਾ ਰਿਸ਼ਤਾ ਹੀ ਹੋਣਾ ਚਾਹੀਦਾ। ਤੇ ਬੀਬਾ ਗਨੀਵ ਕੌਰ majithia ਵੀ ਭਰਾ ਕਹਿ ਕੇ ਸੰਬੋਧਨ ਕਰਦੇ ਆ CM ਮਾਨ ਨੂੰ। ਹੁਣ ਆ ਗਈਆਂ ਰੱਖੜੀਆਂ। ਲੋਕ ਕਹਿੰਦੇ ਆ ਕਿ ਜੇਕਰ ਬੀਬਾ ਗਨੀਵ ਕੌਰ majithia bhagwantmaan ਦੇ ਰੱਖੜੀ ਬੰਨ੍ਹ ਕੇ ਉਤੋਂ ਪ੍ਰਣ ਲਵੇ ਕਿ ਭਰਾਵਾ ਸਾਡੇ ਨਾਲ ਜੇ ਅਸੀਂ ਕੋਈ ਗਲਤੀ ਕੀਤੀ ਹੈ ਸਜ਼ਾ ਦੇ, ਪਰ ਜੇਕਰ ਅਸੀਂ ਕੋਈ ਗਲਤੀ ਨਹੀਂ ਕੀਤੀ ਤੇ ਸਾਨੂੰ ਸਜ਼ਾ ਨਹੀਂ ਦੇਣੀ ਚਾਹੀਦੀ। ਜੇਕਰ ਇਹ ਪਹਿਲ ਕਦਮੀ ਹੁੰਦੀ ਆ ਤੇ ਦੋਵੇਂ ਵੱਡੇ ਸਿਆਸੀ ਲੀਡਰ ਜਿਨ੍ਹਾਂ ਨੂੰ ਪੰਜਾਬ ਦੀ ਬਹੁਤ ਲੋੜ ਆ, ਦੋਵਾਂ ਦੇ ਜਿਹੜੇ ਆਪਸੀ ਮਤਭੇਦ ਆ ਉਹ ਖਤਮ ਹੋ ਸਕਦੇ ਆ। ਪਰ ਇਹ ਹੋਵੇਗਾ ਕਿ ਨਹੀਂ ਹੋਵੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ।